ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤਲਵੰਡੀ ਚੌਧਰੀਆਂ ਦਾਣਾ ਮੰਡੀ ਵਿੱਚ ਕੇਂਦਰ ਸਰਕਾਰ ਅਤੇ ਯੂ ਟੀ ਆਈ ਦਾ ਪੁਤਲਾ ਫੂਕਿਆ ਗਿਆ। ਗੱਲਬਾਤ ਕਰਦਿਆਂ ਜ਼ਿਲ੍ਹਾ ਸੰਗਠਨ ਸਕੱਤਰ ਸ਼ੇਰ ਸਿੰਘ ਮਹਿਵਾਲ ਨੇ ਦੱਸਿਆ ਕਿ ਦੋ ਹਜ਼ਾਰ ਇੱਕੀ ਦੇ ਅੰਦੋਲਨ ਸਮੇਂ ਮੋਦੀ ਸਰਕਾਰ ਨੇ ਕਿਸਾਨਾਂ ਨਾਲ ਜੋ ਵਾਅਦੇ ਕੀਤੇ ਸਨ, ਉਹਨਾਂ ਤੋਂ ਕੇਂਦਰ ਦੀ ਮੋਦੀ ਸਰਕਾਰ ਭੱਜ ਰਹੀ ਹੈ। ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਸ਼ਾਂਤਮਈ ਅੰਦੋਲਨ ਕਰ ਰਹੇ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਹਨ। ਪੁਲਿਸ ਦੀ ਗੋਲੀ ਨਾਲ ਸ਼ੰਭੂ ਬਾਰਡਰ ਤੇ ਸ਼ੁਭਕਰਨ ਸਿੰਘ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਕਿਸਾਨ ਜਥੇਬੰਦੀਆਂ ਸ਼ੁਭਕਰਨ ਸਿੰਘ ਦੀ ਮੌਤ ਦਾ ਇਨਸਾਫ਼ ਅਤੇ ਆਪਣੇ ਹੱਕ ਲੈਣ ਲਈ ਲਗਾਤਾਰ ਸੰਘਰਸ਼ ਕਰ ਰਹੀਆਂ ਹਨ। ਉਹਨਾਂ ਆਖਿਆ, ਜਦ ਤੱਕ ਕੇਂਦਰ ਸਰਕਾਰ ਕਿਸਾਨਾਂ ਦੇ ਬਣਦੇ ਹੱਕ ਨਹੀਂ ਦਿੰਦੀ, ਕਿਸਾਨ ਜਥੇਬੰਦੀਆਂ ਆਪਣੇ ਅੰਦੋਲਨ ਅਤੇ ਸਰਕਾਰਾਂ ਦੇ ਪੁਤਲੇ ਫੂਕਦੇ ਰਹਿਣਗੇ। ਉਹਨਾਂ ਮੋਦੀ ਅਤੇ ਯੂ ਟੀ ਆਈ ਦੇ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਇਹ ਜਿਹੜਾ ਤੁਸੀਂ ਅੱਜ ਇੱਥੇ ਮੀਟਿੰਗ ਕੀਤੀ ਹੈ ਜੀ, ਇਹਦਾ ਅੱਜ ਕੀ ਹੈ ਜੀ ਮੁੱਖ ਏਜੰਡਾ, ਪ੍ਰਧਾਨ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ। ਅੱਜ ਅ, ਪੂਰੇ ਭਾਰਤ ਦੇ ਵਿੱਚ ਡਬਲਯੂ ਟੀ ਓ ਦੇ ਖਿਲਾਫ ਜਿਹੜੇ ਆ ਉਹ ਪੁਤਲੇ ਫੂਕੇ ਜਾ ਰਹੇ ਆ। ਜਿਹੜੀ ਅੱਜ ਅਬੂ ਧਾਬੀ ਦੇ ਵਿੱਚ ਅ, ਅ, ਮੀਟਿੰਗ ਹੋ ਰਹੀ ਆ ਡਬਲਯੂ ਟੀ ਓ ਦੀ, ਉਹਦੇ ਵਿੱਚ ਕੇਂਦਰ ਦੇ ਮੰਤਰੀ ਪੀਯੂਸ਼ ਗੋਇਲ ਵੀ ਜਾ ਰਹੇ ਆ। ਅਸੀਂ ਉਹਦਾ ਵਿਰੋਧ ਕਰਦੇ ਆ ਵੀ ਜਿਹੜੀ ਡਬਲਯੂ ਟੀ ਓ ਆ ਇਹਦੇ ਤੋਂ ਭਾਰਤ ਬਾਹਰ ਆਵੇ। ਜਿੰਨਾ ਚਿਰ ਇਹ ਤੋਂ ਭਾਰਤ ਬਾਹਰ ਨਹੀਂ ਆਉਂਦਾ, ਓਨਾ ਚਿਰ ਕਿਸਾਨਾਂ ਮਜ਼ਦੂਰਾਂ ਦਾ ਉਜਾੜਾ ਵਾ। ਦੂਸਰੇ ਬੰਨੇ ਗਿਆਰਾਂ ਫਰਵਰੀ ਤੋਂ ਜਿਹੜਾ ਵਾ ਆਪਣੀਆਂ ਹੱਕੀ ਮੰਗਾਂ ਵਾਸਤੇ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ ਵੀ ਐਮ ਐਸ ਪੀ ਦਾ ਕਾਨੂੰਨ ਜਾਰੀ ਕਰਾਂਗੇ, ਮੋਦੀ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਲਿਖਤੀ ਦਿੱਤਾ ਸੀ। ਕਿਸਾਨਾਂ ਮਜ਼ਦੂਰਾਂ ਤੇ ਹੋਏ ਪਰਚੇ ਰੱਦ ਕਰਾਂਗੇ। ਲਖੀਮਪੁਰ ਖੀਰੀ ਵਾਲੇ ਅਜੇ ਮਿਸ਼ਰਾ ਟੈਣੀ, ਜਿਨ੍ਹਾਂ ਨੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀ ਦੜ ਕੇ ਮਾਰਿਆ ਵਾ, ਉਹਨਾਂ ਨੂੰ ਸਜ਼ਾਵਾਂ ਦੇਵਾਂਗੇ ਤੇ ਜਿਹੜਾ ਬਿਜਲੀ ਸੋਧ ਬਿੱਲ ਆ ਵੀਹ ਸੌ ਵੀਹ, ਉਹ ਰੱਦ ਕਰਾਂਗੇ। ਇਹਨਾਂ ਚਾਰਾਂ ਮੰਗਾਂ ਤੋਂ ਜਿਹੜੀ ਆ ਆ ਮੋਦੀ ਸਰਕਾਰ ਮੁੱਕਰ ਚੁੱਕੀ ਆ। ਉਹਦੇ ਖਿਲਾਫ ਪੂਰੇ ਭਾਰਤ ਦੇ ਵਿੱਚ ਅੰਦੋਲਨ ਚੱਲ ਰਿਹਾ ਵਾ, ਜਿਹੜਾ ਸ਼ੰਭੂ ਬਾਰਡਰ ਟਿੱਕਰੀ ਗਾਜੀਪੁਰ ਤੇ, ਉਹਦੇ ਵਿਰੋਧ ਦੇ ਵਿੱਚ ਅੱਜ ਥਾਂ ਥਾਂ ਤੇ ਪੁਤਲੇ ਫੂਕੇ ਜਾ ਰਹੇ ਆ, ਕਿਉਂਕਿ ਜਿਹੜੀ ਕੇਂਦਰ ਦੀ ਸਰਕਾਰ ਆ ਉਹ ਆਪਣੇ ਕਿਸਾਨਾਂ ਮਜ਼ਦੂਰਾਂ ਤੇ ਅਤਿਆਚਾਰ ਕਰ ਰਹੀ ਆ, ਸਿੱਧੀਆਂ ਗੋਲੀਆਂ ਮਾਰ ਰਹੀ ਆ, ਅ, ਰਬੜ ਦੀਆਂ ਗੋਲੀਆਂ ਜਿਹੜੀਆਂ ਦਾਗੀਆਂ ਜਾ ਰਹੀਆਂ ਵਾ, ਔਰ ਸਾਡਾ ਸ਼ੁਭਕਰਨ ਅ, ਨੌਜਵਾਨ ਜਿਹੜਾ ਵਾ ਉਹਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਉਹਨਾਂ ਸ਼ਹੀਦ ਕੀਤਾ ਵਾ। ਉਹਨਾਂ ਦਾ ਇਨਸਾਫ ਲੈਣਾ ਵਾ। ਉਹਦੇ ਵਾਸਤੇ ਸਮੁੱਚੀ ਆਵਾਮ ਨੂੰ ਬੇਨਤੀ ਕਰਦੇ ਆ ਵੀ ਭਾਈ ਲੜਾਈ ਘਰ ਘਰ ਦੀ ਆ, ਮੈਦਾਨ ਵਿੱਚ ਆ ਜਾਓ। ਧੰਨਵਾਦ। ਠੀਕ ਆ ਜੀ, ਸਾਰਿਆਂ ਦਾ ਧੰਨਵਾਦ।